ਹਾਂ, ਇਹ ਦੂਜਾ ਸੂਆ ਸੂਈ ਬਾਈ, ਠੰਡੀ ਸੀਲ ਹੈ, ਅਠਾਰਾਂ ਉੱਨੀ ਕਿੱਲੋ ਦੁੱਧ ਖੁੱਲਾ ਤਿਆਰ ਹੈ ਬਾਈ ਇਸ ਟਾਈਮ।
ਅਮਨਦੀਪ ਬਾਈ, ਇਹ ਦੂਜਾ ਸੂਆ? ਹਾਂ, ਹੁਣ ਕਿੰਨੇ ਦਿਨਾਂ ਦੀ ਸੂਈ ਅੱਜ ਵੀਰੇ?
ਹਾਂ ਬਾਈ, ਇਹ ਬਾਈ ਅੱਠ ਦਿਨਾਂ ਦੀ ਸੂਈ ਵੀ ਹੈ।
ਅੱਠ ਦਿਨਾਂ ਦੀ ਸੂਈ ਆ, ਅਠਾਰਾਂ ਉੱਨੀ ਕਿੱਲੋ ਦੁੱਧ।
ਹੂੰ,
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਲਹਿਰਾ ਖਾਨਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਗਈ ਬਾਈ ਜੀ ਨਥਾਣਾ। ਬਾਈ ਅਮਨਦੀਪ ਦੇ ਘਰੋਂ ਦੋਸਤੋ ਵੀਡੀਓ ਬਣਾ ਰਹੇ ਆ। ਦੋ ਬਾਈ ਨੇ ਆਹ ਗਾਵਾਂ ਬੈੜਾਂ ਸੇਲ ਕਰਨੀਆਂ, ਦੋਵੇਂ ਤਾਜ਼ੀਆਂ ਦੋਸਤੋ ਸੱਜਰਾਂ ਸੂਈਆਂ ਹੋਈਆਂ। ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ, ਜਮਾ ਇੱਕ ਘਰੇਲੂ ਕੰਮ ਆ ਵੀਰੇ। ਆਹ ਬਾਈ ਦੇ ਤੁਸੀਂ ਘਰ ਦੇ ਜਾਨਵਰ ਦੇਖ ਲਓ। ਆਹ ਦੋ ਤਾਜ਼ੀਆਂ ਸੂਈਆਂ ਬੈੜਾਂ ਸੇਲ ਕਰਨੀਆਂ। ਨੰਬਰ ਆ ਬਾਈ ਦਾ ਵੀਡੀਓ ਦੇ ਹੇਠਾਂ ਹੀ ਆਪਾਂ ਚਲਾ ਦਿੰਨੇ ਆ। ਵੀਡੀਓ ਦੀ ਵੀਰੇ ਤਰੀਕ ਨੋਟ ਕਰ ਲਓ, ਸਤਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ, ਪਿੰਡ ਲਹਿਰਾ ਖਾਨਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਨਥਾਣਾ। ਹੋਰ ਅਮਨਦੀਪ ਬਾਈ ਕੀ ਹਾਲ ਆ ਜੀ?
ਠੀਕ ਠਾਕ ਹੈ ਬਾਈ, ਬਹੁਤ ਵਧੀਆ।
ਠੀਕ ਆ। ਤੇ ਆਪਣਾ ਜਿਹੜਾ ਪਿੰਡ ਆ ਗਿਆ ਭੁੱਚੋ ਤੋਂ ਦੋ ਤਿੰਨ ਕਿਲੋਮੀਟਰ ਹਨਾ, ਤਿੰਨ ਕਿਲੋਮੀਟਰ ਦੂਰ ਦੋਸਤੋ ਭੁੱਚੋ ਮੰਡੀ ਤੋਂ ਜਮਾ ਨਾਲ ਜੇ ਪਿੰਡ ਆ।
ਤਿੰਨ ਕਿਲੋਮੀਟਰ।
ਦੋ ਆ ਗਈਆਂ ਬਾਈ ਸੇਲ ਵਾਸਤੇ, ਦੋਵੇਂ ਸੱਜਰਾਂ ਸੂਆਂ, ਬੱਚੇ ਦੋਨਾਂ ਪਿੱਛੇ ਦੋਸਤੋ ਬੱਚੇ ਆ।
ਹਾਂਜੀ, ਦੋ ਬਾਈ, ਦੋਨੇ ਛੱਜਰਾਂ ਸੂਈਆਂ। ਹੂੰ,
ਇੱਕ ਨੰਬਰ ਵਾਲੀ ਜਿਹੜੀ ਆਹ ਕਿੰਨਵਾਂ ਸੂਆ ਸੂਈ ਆ ਬਾਈ?
ਇਹ ਦੂਜੇ ਸੂਏ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ। ਇੱਕ ਵਾਰੀ ਵੀਰੇ ਆਪਣਾ ਮੋਬਾਈਲ ਨੰਬਰ ਬੋਲ ਦਿਓ।
ਹਾਂਜੀ ਬਾਈ, ਅਠਾਨਵੇਂ ਸੱਤ ਸੌ ਇਕਹੱਤਰ ਬਿਆਸੀ ਪੰਜ ਸੌ ਅਠਾਹਠ ਬਾਈ, ਬਿਆਸੀ ਪੰਜ ਸੌ ਅਠਾਹਠ ਜੀ।
ਅਠਾਨਵੇਂ ਸੱਤ ਸੌ ਇਕਹੱਤਰ ਬਿਆਸੀ ਪੰਜ ਸੌ ਅਠਾਹਠ।
ਹਾਂ, ਇਹ ਦੂਜਾ ਸੂਆ ਸੂਈ ਬਾਈ, ਠੰਡੀ ਸੀਲ ਹੈ, ਅਠਾਰਾਂ ਉੱਨੀ ਕਿੱਲੋ ਦੁੱਧ ਖੁੱਲਾ ਤਿਆਰ ਹੈ ਬਾਈ ਇਸ ਟਾਈਮ।
ਅਮਨਦੀਪ ਬਾਈ ਇਹ ਦੂਜਾ ਸੂਆ? ਹਾਂ, ਹੁਣ ਕਿੰਨੇ ਦਿਨਾਂ ਦੀ ਸੂਈ ਅੱਜ ਵੀਰੇ?
ਹਾਂ ਬਾਈ, ਇਹ ਬਾਈ ਅੱਠ ਦਿਨਾਂ ਦੀ ਸੂਈ ਵੀ ਹੈ।
ਅੱਠ ਦਿਨਾਂ ਦੀ ਸੂਈ ਆ, ਅਠਾਰਾਂ ਉੱਨੀ ਕਿੱਲੋ ਦੁੱਧ ਜਮਾ ਖੁੱਲਾ ਤਿਆਰ ਆ।
ਹੂੰ, ਖੁੱਲਾ ਤਿਆਰ ਹੈ ਬਾਈ,
ਜਿਹੜੇ ਮੇਰੇ ਭਰਾ ਨੇ ਖਰੀਦਣੀ ਆਪਣੇ ਘਰੇ
ਦੋ ਡੰਗ ਤਿੰਨ ਡੰਗ ਚੋ ਸਕਦਾ, ਜਦੋਂ ਮਰਜ਼ੀ ਚੋ।
ਦੋ ਤਿੰਨ ਡੰਗ ਜਿੰਨੇ ਡੰਗ ਮਰਜ਼ੀ ਚੋਲੇ ਹਨਾ, ਜਦੋਂ ਬੰਦੇ ਨੂੰ ਐ ਸੰਤੁਸ਼ਟੀ ਹੋ ਗਈ ਫੇਰ ਆਪਦੇ ਨਾਲ ਸੌਦਾ ਕਰਕੇ ਆਪਦਾ ਲੈ ਜੇ ਹਨਾ।
ਹਾਂ, ਉਦੋਂ ਹਾਂ ਬਾਈ, ਹਾਂਜੀ ਹਾਂਜੀ, ਬੱਚਾ ਹੈ,
ਬੱਚਾ ਦੋਸਤੋ ਮੇਲ ਕਾਫ ਬੱਚੇ ਦੋਨਾਂ ਨੇ ਦਿੱਤੇ ਹੋਏ ਆ। ਅਠਾਰਾਂ ਉੱਨੀ ਕਿੱਲੋ ਦੁੱਧ ਵਾਲੀ, ਦੂਜਾ ਸੂਆ। ਕਿੰਨੇ ਦਿਨਾਂ ਦੀ ਸੂਈ?
ਅੱਠ ਦਿਨਾਂ ਦੀ ਬਾਈ।
ਅੱਠ ਦਿਨਾਂ ਦੀ।
ਹੂੰ,
ਬਾਕੀ ਇਹਨੂੰ ਖੋਲ ਕੇ ਬਾਈ ਤੋਰ ਲਾ। ਮੁੱਲ ਆ ਜਿਹੜਾ ਦੋਸਤੋ ਵੀਡੀਓ ਦੇ ਵਿੱਚ ਕਰਵਾਉਂ ਦੋਨੇ ਵੈੜਾਂ ਦਾ। ਨੰਬਰ ਆ ਬਾਈ ਦਾ ਹੇਠਾਂ ਚੱਲੀ ਜਾਂਦਾ ਅਮਨਦੀਪ ਦਾ। ਆਹ ਦੇਖੋ, ਕਰ ਲਓ ਚੈੱਕ ਵੀਰੇ। ਵਧੀਆ ਸਰੀਰਕ ਢਾਂਚੇ 'ਚ ਚੰਗੇ ਕੱਦ ਕਾਠ ਦੀ ਦੋਸਤੋ ਵੈੜ ਆ ਗਈ। ਦੂਜਾ ਸੂਆ ਸੂਈ ਹੋਈ ਆ, ਇੱਕ ਹਫ਼ਤੇ ਦੀ ਸੂਈ ਥੱਲੇ। ਦੁੱਧ ਬਾਈ ਬਹੁਤ ਸੋਹਣਾ ਦੱਸਦਾ, ਜਮਾ ਆਮ ਜੇ ਘਰੋਂ ਯਾਰ ਘਰੇਲੂ ਜਿਹਾ ਕੰਮ ਆ, ਕੋਈ ਬਾਹਲੇ ਲੇਲੇ ਪੇਪਿਆਂ ਵਾਲਾ ਕੰਮ ਨਹੀਂ ਹੈਗਾ, ਕੋਈ ਗੱਪ ਗੁੱਪ ਜੇ ਮਾਰ ਕੇ ਵੀ ਬਾਹਲਾ ਦੁੱਧ ਵੱਧ ਘੱਟ ਆ। ਮਾਲਕ ਨੇ ਜਦੋਂ ਐਂ ਕਹਿਤਾ ਵੀ ਆਪਣੇ ਘਰੇ ਦੋ ਡੰਗ ਚੋਲੇ ਬੰਦਾ, ਤਿੰਨ ਡੰਗ ਚੋਲੇ, ਇਹ ਉੱਤੇ ਕੋਈ ਤਸੱਲੀ ਨਹੀਂ ਰਹਿ ਜਾਂਦੀ। ਉਹ ਖਰੀਦਦਾਰ ਤੇ ਆ ਬਾਈ, ਜਦੋਂ ਮਾਲਕ ਕਹਿੰਦਾ ਚੋਲੋ ਤਾਂ ਫਿਰ ਅਗਲੇ ਦੇ ਘਰੇ ਚੋਲੋ, ਬਾਅਦ ਚੋਂ ਨਾ ਤੁਸੀਂ ਅਗਲੇ ਕਿਸੇ ਨੂੰ ਕਿਹਾ ਕਰੋ ਕਿ ਨਹੀਂ ਬਾਈ।
ਠੰ ਠੰਡੀ ਸੀਲ ਹੈ ਬਾਈ।
ਹੂੰ, ਆਹ ਤੁਸੀਂ ਚੈੱਕ ਕਰ ਲਓ। ਹੂੰ, ਤੇ ਚਵਾਈ ਦਾ ਹੱਥੀ ਕਰਦੇ ਹੋਵੋਗੇ ਹਨਾ?
ਜੇ ਮਰਜ਼ੀ ਕੋਈ ਚੱਕ। ਹਾਂ ਬਾਈ, ਅੱਛੀ ਤੋਂ ਬਾਈ।
ਹੱਥੀ ਚਵਾਈ ਕਰਦੇ ਹੋ।
ਹੂੰ, ਇਹਦਾ ਮੁੱਲ ਬਾਈ ਪਝੱਤਰ ਹਜ਼ਾਰ ਹੈ।
ਇਹਦਾ ਕੀ ਭਾਅ ਕਰਦਾ ਅਮਨ ਬਾਈ? ਪਚੱਤਰ ਹਜ਼ਾਰ।
ਹਾਂ ਬਾਈ, ਮਗਰ ਇਹਦੇ ਪਿੱਛੇ ਬਾਈ।
ਹੂੰ, ਕੱਦ ਦੀ ਪੂਰੇ ਖੁੱਲੇ ਕੱਦ ਚ ਆ ਗਈ ਹਨਾ।
ਹੂੰ, ਹਾਂ ਬਾਈ।
ਪਚੱਤਰ ਹਜ਼ਾਰ ਦੋਸਤੋ ਇੱਕ ਨੰਬਰ ਵਾਲੀ ਦਾ ਮੁੱਲ ਆ, ਦੂਜਾ ਸੂਆ ਸੂਈ।
ਹੂੰ,
ਨੰਬਰ ਦੋ ਤੇ ਆ ਜਾ ਅਮਨ ਵੀਰੇ।
ਲੈ ਦੋਨੋਂ। ਇਹ ਤਾਂ ਤੀਜੇ ਸੂਏ ਸੂਈ ਹੈ ਬਾਈ।
ਤੀਜਾ ਸੂਆ,
ਹਾਂ, ਇਹ ਪੰਜ ਦਿਨਾਂ ਦੀ ਸੂਈ ਹੈ।
ਪੰਜ ਦਿਨਾਂ ਦੀ।
ਇਹਦੇ ਮਗਰ ਬੱਚਾ ਬਾਈ।
ਇਹਦੇ ਮਗਰ ਵੀ ਬੱਚਾ ਦੋਸਤੋ।
ਹਾਂ, ਇਹਦੇ ਇਹਦੇ ਥੱਲੇ ਵੀ ਖੁੱਲਾ ਦੁੱਧ ਆ ਬਾਈ, ਠੰਡੀ ਸੀਲ ਪੂਰੀ ਹੈ।
ਪੰਜ ਕਿੰਨਾ ਦੁੱਧ ਆ ਇਹ ਥੱਲੇ ਹੁਣ?
ਇਹ ਥੱਲੇ ਇਸ ਟਾਈਮ ਅਠਾਰਾਂ ਕਿੱਲੋ ਦੁੱਧ ਆ ਬਾਈ।
ਇਹਦੇ ਥੱਲੇ ਵੀ ਦੁੱਧ ਦੋਵਾਂ ਥੱਲੇ ਇੱਕੋ ਜਿਹਾ ਹੀ ਆ।
ਹਾਂ, ਇੱਕੋ ਜਿਹੀ ਹੈ। ਹਾਂ ਬਾਈ।
ਹਾਂ
ਹੂੰ ਇਹ ਸੂਈ ਮੰਨ ਲਾ ਮਗਰੋਂ ਐਂ ਤਾਂ ਕਰਕੇ ਫਰਕ।
ਠੀਕ ਆ, ਇਹ ਥੋੜਾ ਕੋ ਕ੍ਰਾਸ ਜੇ ਅੰਗ ਚ ਆ ਹਨਾ।
ਕ੍ਰਾਸ ਜੰਗ ਚ ਹੈ, ਹਾਂ ਬਾਈ।
ਹਾਂ, ਇਹ ਕ੍ਰਾਸ ਅੰਗ ਦੇ ਵਿੱਚ ਆ ਗਈ ਦੋਸਤੋ।
ਹੂੰ
ਕੱਦ ਥੋੜੇ ਦਰਮਿਆਨੇ ਤੇ ਉਦੋਂ ਛੋਟਾ ਕੱਦ ਆ।
ਹੂੰ
ਦੁੱਧ ਬਾਈ ਇਹਦੇ ਥੱਲੇ ਵੀ ਚੰਗਾ ਦੱਸਦਾ, ਸਤਾਰਾਂ ਅਠਾਰਾਂ ਕਿੱਲੋ ਬਾਈ ਕਹਿੰਦਾ ਇਹਦੇ ਥੱਲੇ ਵੀ ਹੁਣ ਦੁੱਧ ਤਿਆਰ ਆ। ਪੰਜ ਦਿਨਾਂ ਦੀ ਸੂਈ, ਬੱਚਾ ਇਹਦੇ ਪਿੱਛੇ ਵੀ ਬੱਚਾ ਵੀਰੇ ਆ, ਤੁਸੀਂ ਕਰ ਲਓ ਚੈੱਕ। ਹੂੰ ਕਿਵੇਂ ਪੈਰ ਜਿਹਾ ਦੱਬ ਕੇ ਤੁਰਦੀ ਆ ਹੈਂ?
ਪੈਰ ਲੱਗ ਗਏ ਬਾਈ, ਪੈਰ ਲੱਗਿਆ ਬਾਈ, ਇੱਧਰਲਾ ਪੈਰ ਮੂੰਹ ਤੇ ਲੱਗਿਆ ਬਾਈ।
ਪੈਰ ਲੱਗ ਗਿਆ ਕਿਹੜਾ? ਅੱਛਾ ਅੱਛਾ, ਥੋੜਾ ਜਿਹਾ ਪੈਰ ਦੱਬ ਕੇ ਤੁਰਦੀ ਹੈ ਦੋਸਤੋ। ਪੈਰ ਬਾਈ ਕਹਿੰਦਾ ਤਾਂ ਲੱਗ ਗਿਆ ਸੀਗਾ।
ਪੱਕੇ ਥਾਂ ਹੂੰ ਪੱਕੇ ਨਹੀਂ, ਕੱਚੇ ਚ ਨਹੀਂ ਬਾਈ।
ਮੋੜ ਲੈ ਇੱਧਰ ਹੀ, ਪੱਕੇ ਥਾਂ ਨਹੀਂ ਵੱਧ ਕਰਦੀ, ਕੱਚੇ ਚ ਲਿਆਈ ਬਾਈ ਉਰੇ। ਹਾਂ, ਕੱਚੇ ਚ ਲਿਆ ਫਿਰ ਦੇਖ ਲੈਂਦੇ ਆ। ਹੂੰ ਆਹ ਤੁਸੀਂ ਕੱਚੇ ਚ ਚੈੱਕ ਕਰ ਲਓ ਬਾਈ। ਹਾਂ, ਪੱਕੇ ਦੇ ਥੋੜਾ ਜਿਹਾ ਵੱਧ ਕਰਦੀ ਆ। ਮੋੜੀ ਬਾਈ ਉਧਰ ਨੂੰ, ਕਈ ਵਾਰੀ ਹੋ ਜਾਂਦਾ ਪਸ਼ੂ ਪੈਰ ਪੂਰ ਦਾ ਕਰ ਜਾਂਦਾ।
ਐ
ਆਹ ਦੇਖੋ ਕੱਚੇ ਚ ਤਾਂ ਹੂੰ ਬੰਨ ਲਾ ਵੀਰੇ, ਬੰਨ ਲਾ, ਕੋਈ ਨਾ।
ਐ
ਮੁੱਲ ਆ ਜਿਹੜਾ ਬਾਈ ਜੀ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਨੰਬਰ ਆ ਬਾਈ ਦਾ ਹੇਠਾਂ ਚੱਲੀ ਜਾਂਦਾ ਅਮਨਦੀਪ ਦਾ। ਪਿੰਡ ਦੋਸਤੋ ਆ ਗਿਆ ਲਹਿਰਾ ਖਾਨਾ, ਭੁੱਚੋ ਮੰਡੀ ਤੋਂ ਤਿੰਨ ਕੁ ਕਿਲੋਮੀਟਰ। ਇਹਦਾ ਕੀ ਭਾਅ ਰੱਖਿਆ ਬਾਈ?
ਇਹਦਾ ਮੁੱਲ ਬਾਈ ਜਾਇਜ਼ ਦਾ ਸੱਤਰ ਹਜ਼ਾਰ ਹੈ, ਮਾਨ ਤਾਨ ਕਰਦੇ।
ਇਹਦਾ ਮੁੱਲ ਸੱਤਰ ਹਜ਼ਾਰ ਆ।
ਹਾਂਜੀ,
ਦੋਨਾਂ ਚੋਂ ਵਧੀਆ ਛੋਟ ਛੱਪਾ ਮਾਨਤਾਨ ਹੋ ਜੂ ਹਨਾ।
ਮਾਨ ਤਾਨ ਕਰਦੇ ਹਾਂ।
ਠੀਕ ਆ, ਕੋਈ ਪੈਰ ਦੀ ਬਾਹਲੀ ਦਿੱਕਤ ਤਾਂ ਨਹੀਂ ਹੈਗੀ ਹੈਂ?
ਨਾ ਨਾ ਬਾਈ, ਜਮਾਂ ਹੀ ਨਹੀਂ ਬੇਸੰਸ ਕਰ, ਕੋਈ ਚੱਕਰ ਹੀ ਨਹੀਂ ਹੈ, ਠੰਡੀ ਸੀਲ ਪੂਰੀ ਹੈ।
ਹੂੰ ਠੀਕ ਆ, ਠੀਕ ਆ ਬਾਈ। ਜਿਹੜੇ ਵੀ ਮੇਰੇ ਭਰਾ ਨੂੰ ਦੋਸਤੋ ਦੋਨੇ ਨਗਾਂ ਚੋਂ ਕੋਈ ਵੀ ਪਸੰਦ ਹੁੰਦਾ, ਕੋਲੇ ਆ ਕੇ ਤਸੱਲੀ ਕਰਕੇ ਆਪਦਾ ਤੁਸੀਂ ਸੌਦਾ ਕਰ ਸਕਦੇ ਹੋ। ਵੀਡੀਓ ਦੇਖਣ ਵਾਸਤੇ ਦੋਸਤੋ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।